ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਬਹੁਤ ਹੀ ਟੇਸਟੀ ਜਿਹਾ ਬੇਸਣ, ਬਿਲਕੁਲ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਕੀ ਕੀ ਸਮਾਨ ਇਹਦੇ ਵਿੱਚ ਪੈਂਦਾ, ਕਿੱਦਾਂ ਆਪਾਂ ਬਣਾਇਆ। ਇਹਦੇ ਵਾਸਤੇ ਇਹ ਲਿਆ ਮੈਂ ਫੂਡ ਕਲਰ, ਲੋੜ ਮੁਤਾਬਕ ਪਾਵਾਂਗੇ। ਅੱਧੀ ਕੌਲੀ ਦੁੱਧ, ਇੱਕ ਕੌਲੀ ਘਿਓ, ਥੋੜਾ ਇਲਾਇਚੀਆਂ ਪੀਸ ਲਈਆਂ ਆਪਾਂ, ਦੋ ਕੌਲੀਆਂ ਚੀਨੀ, ਦੋ ਕੌਲੀਆਂ ਬੇਸਣ, ਇੱਕ ਕੌਲੀ ਪਾਣੀ ਤੇ 3-4 ਚਮਚੇ ਸੂਜੀ ਦੇ। ਠੀਕ ਹੈ ਜੀ, ਸਮਾਨ ਤੁਸੀਂ ਧਿਆਨ ਨਾਲ ਦੇਖ ਲਓ। ਜਿੰਨਾ ਬੇਸਣ ਉਨੀ ਖੰਡ ਵਾ, ਜਿੰਨਾ ਘਿਓ ਆ ਉਨਾ ਪਾਣੀ ਆ, ਸੂਜੀ 4 ਚਮਚ ਤੇ ਦੁੱਧ ਜਿਹੜਾ ਉਹ ਵੀ 2-3 ਚਮਚ। ਤੇ ਰੰਗ ਜਿਹੜਾ ਲੋੜ ਮੁਤਾਬਕ ਪਾਵਾਂਗੇ, ਥੋੜਾ ਜਿਹਾ ਇਲਾਇਚੀ ਪਾਊਡਰ ਪਾਵਾਂਗੇ। ਘਿਓ ਆਪਾਂ ਅੱਧਾ ਪਾ ਲਿਆ ਤੇ ਘਿਓ ਗਰਮ ਹੁੰਦਾ ਇਹਦੇ ਵਿੱਚ ਆਪਾਂ ਪਾਣੇ ਸੂਜੀ, 2-3 ਚਮਚ ਆ ਸਿਰਫ ਸੂਜੀ ਦੇ, ਜ਼ਿਆਦਾ ਨਹੀਂ ਹੈਗੀ। ਇਹਦੇ ਨਾਲ ਜਿਹੜੇ ਦਾਣੇਦਾਰ ਆਪਣਾ ਬੇਸਣ ਬਣ ਕੇ ਤਿਆਰ ਹੁੰਦਾ। ਤੇ ਪਹਿਲਾਂ ਵੀ ਮੈਂ ਇਹਦੀ ਵੀਡੀਓ ਪਾਈ ਆ ਤੇ ਹੁਣ ਇਹਦੀ ਮਤਲਬ ਸਾਨੂੰ ਜ਼ਿਆਦਾ ਜਿਹੜਾ ਚਾਹੀਦੀ ਸੀ ਕੁਆਂਟੀਟੀ, ਇਸ ਕਰਕੇ ਆਪਾਂ ਦੁਬਾਰਾ ਫਿਰ ਬਣਾਇਆ ਇਹ, ਤੇ ਤਾਂ ਮੈਂ ਵੀਡੀਓ ਫੇਰ ਦੁਬਾਰਾ ਬਣਾਈ ਆ। ਥੋੜਾ ਜਿਹਾ ਕੁਛ ਇਹ 'ਚ ਚੇਂਜ ਕੀਤਾ ਪਹਿਲਾਂ ਨਾ, ਉੱਦਾਂ ਵੀ ਬਣਾ ਸਕਦੇ, ਇੱਦਾਂ ਵੀ ਬਣਾ ਸਕਦੇ ਆ। ਤੇ ਬਹੁਤ ਟੇਸਟੀ ਜਿਹੜਾ ਬੇਸਣ ਇਹ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਆ। ਤੇ ਸੂਜੀ ਘੱਟ ਸੇਕ ਤੇ, ਸੂਜੀ ਬੇਸਣ ਘੱਟ ਸੇਕ ਤੇ ਭੁੰਨਣੇ ਆ। ਸੂਜੀ ਭੁੱਜ ਗਈ ਆ, ਬੇਸਣ ਛਾਣ ਲਿਆ ਆਪਾਂ ਤੇ ਸਾਰਾ ਬੇਸਣ ਜਿਹੜਾ ਕੜਾਹੀ 'ਚ ਆਪਾਂ ਪਾ ਲੈਣਾ ਆ। ਪਾ ਕੇ ਬਸ ਇਹਦਾ ਜ਼ਿਆਦਾ ਕੰਮ ਕੀ ਆ, ਬੇਸਣ ਨੂੰ ਭੁੰਨਣਾ, ਘੱਟ ਸੇਕ ਤੇ ਭੁੰਨਣਾ, ਫੁੱਲ ਗੈਸ ਬਿਲਕੁਲ ਨਹੀਂ ਕਰਨਾ। ਤੇ ਬਾਅਦ 'ਚ ਜਿਹੜਾ ਇਹਨੂੰ ਮਿਕਸ ਕਰਨਾ ਬਿਨਾਂ ਗੈਸ ਚਲਾਏ, ਉਹ ਦੋਨੋਂ ਕੰਮ ਥੋੜ੍ਹਾ ਜਿਹਾ ਟਾਈਮ ਲੱਗਦਾ ਇਹਨਾਂ ਨੂੰ ਤੇ ਥੋੜ੍ਹਾ ਜਿਹਾ ਜਿਹੜਾ ਆ ਤਸੱਲੀ ਦੇ ਨਾਲ ਇਹ ਕਰਨਾ ਪੈਂਦਾ ਆ। ਤੇ ਬੇਸਣ ਬਹੁਤ ਹੀ ਵਧੀਆ, ਬਾਜ਼ਾਰ ਦੇ ਨਾਲੋਂ ਵੀ ਵਧੀਆ ਬਣ ਕੇ ਤਿਆਰ ਹੋ ਜਾਂਦਾ। ਘਰੇ ਤੁਸੀਂ ਜਿੰਨਾ ਮਰਜ਼ੀ ਬਣਾ ਲਓ। ਤੇ ਬਚਦਾ ਜਿਹੜਾ ਦੇਸੀ ਘਿਓ ਸੀ ਆਪਣੇ ਕੋਲ, ਆਪਾਂ ਦੇਸੀ ਘਿਓ ਪਾਇਆ, ਤੁਸੀਂ ਜਿਹੜਾ ਪਾਉਣਾ ਪਾ ਸਕਦੇ ਆ, ਤੇ ਉਹ ਵੀ ਆਪਾਂ ਸਾਰਾ ਪਾ ਦਿੱਤਾ। ਠੀਕ ਹੈ ਜੀ, ਇੱਕ ਕੌਲੀ ਲਈ ਸੀ ਘਿਓ ਦੀ ਆਪਾਂ, ਦੋ ਕੌਲੀਆਂ ਬੇਸਣ ਸੀ, ਸਾਰਾ ਘਿਓ ਆਪਾਂ ਇਹਦੇ ਵਿੱਚ ਪਾ ਦਿੱਤਾ ਆ। ਤੇ ਹਾਲੇ ਬਿਲਕੁਲ ਇਹਨੇ ਐਦਾਂ ਜਿਹੜਾ ਆ ਬਹੁਤ ਸਖਤ ਹੋ ਜਾਣਾ ਆ, ਫਿਰ ਬਾਅਦ ਦੇ ਵਿੱਚ ਇਹਨੇ ਆਪਣੇ ਆਪ ਘਿਓ ਜਿਹੜਾ ਰਿਲੀਜ਼ ਕਰ ਦੇਣਾ। 2-3 ਵਾਰੀ ਇਹਨੇ ਆਪਣਾ ਜਿਹੜਾ ਰੂਪ ਬਦਲਣਾ ਆ, ਉਹ ਤੁਸੀਂ ਦੇਖਦੇ ਜਾਇਓ। ਤੇ ਕਿਸ ਤਰ੍ਹਾਂ ਆਪਾਂ ਬੇਸਣ ਨੂੰ ਭੁੰਨਣਾ ਆ, ਕਿੱਦਾਂ ਕਿੱਦਾਂ ਦਾ ਇਹਨੂੰ ਬਣ ਕੇ ਤੇ ਫਿਰ ਬਾਅਦ ਚ ਐਂਡ ਤੇ ਇਹਨੇ ਕਿੱਦਾਂ ਦਾ ਤਿਆਰ ਹੋਣਾ। ਤੇ ਵੀਡੀਓ ਮੈਂ ਆਪਣੇ ਵੱਲੋਂ ਛੋਟੀ ਰੱਖਦੀ ਹੁੰਦੀ, ਇਸ ਕਰਕੇ ਵਿੱਚ ਵਿੱਚ ਮੈਂ ਜਿਹੜੀ ਵੀਡੀਓ ਫਾਸਟ ਕਰ ਦਿੰਦੀ ਆ, ਕਿਉਂਕਿ ਇੱਥੇ ਬੇਸਣ ਹੀ ਭੁੰਨਦੇ ਆ ਆਪਾਂ, ਘੱਟ ਸੇਕ ਕਰਕੇ ਭੁੰਨੀ ਜਾਣਾ। ਠੀਕ ਹੈ ਜੀ, ਨਹੀਂ ਤਾਂ ਵੀਡੀਓ ਫਿਰ ਬਹੁਤ ਲੰਬੀ ਹੋ ਜਾਂਦੀ, ਕਿਉਂਕਿ ਬੇਸਣ ਭੁੰਨਣ ਨੂੰ ਜਿਹੜਾ ਟਾਈਮ ਲੱਗ ਜਾਂਦਾ। ਇੰਨਾ ਦੋ ਕੌਲੀਆਂ ਬੇਸਣ ਵਾ, ਇਹਨੂੰ ਘੱਟੋ ਘੱਟ 20 ਮਿੰਟ ਭੁੰਨਣ ਨੂੰ ਲੱਗ ਜਾਂਦੇ ਆ। ਤੇ ਦੇਖੋ ਪਹਿਲਾਂ ਦੇ ਨਾਲ ਕਿੰਨਾ ਨਰਮ ਹੋ ਗਿਆ ਇਹ, ਘਿਓ ਇਹਨੇ ਛੱਡ ਦਿੱਤਾ, ਪਹਿਲਾਂ ਬਿਲਕੁਲ ਸੁੱਕਾ ਸੀ ਨਾ, ਤੇ ਕਿੰਨਾ ਨਰਮ ਹੋ ਗਿਆ।
ਤੇ ਹੁਣ ਇਹ 'ਚ ਮੈਂ ਪਾ ਦਿੱਤਾ ਨਾਰੀਅਲ ਦਾ ਬੁਰਾਦਾ, 2 ਚਮਚ ਪਾਏ ਸਿਰਫ, ਪਾਉਣਾ ਤਾਂ ਪਾ ਦਿਓ, ਨਹੀਂ ਤਾਂ ਸਕਿਪ ਕਰ ਦਿਓ। ਤੇ ਇੱਥੇ ਇਹਦੇ ਵਿੱਚ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ, 2-3 ਚਮਚੇ ਉਹ ਵੀ ਪਾ ਸਕਦੇ ਆ, ਉਹਦੇ ਨਾਲ ਵੀ ਟੇਸਟ ਇਹਦਾ ਬਹੁਤ ਹੀ ਵਧੀਆ ਹੋ ਜਾਂਦਾ, ਪਰ ਮੈਂ ਇਸ ਵਾਰੀ ਸਕਿਪ ਕੀਤਾ, ਉਹ ਪਾਇਆ ਨਹੀਂ ਇਹਦੇ ਵਿੱਚ। ਤੇ 2 ਚਮਚੇ ਨਾਰੀਅਲ ਦਾ ਬੁਰਾਦਾ ਪਾ ਕੇ ਇਹਨੂੰ ਵੀ ਵਧੀਆ ਐਨ ਭੁੰਨ ਲਿਆ ਆਪਾਂ, ਕਿਉਂਕਿ ਬੇਸਣ ਬਹੁਤ ਗਰਮ ਹੈ, ਇਹਦੇ ਵਿੱਚ ਇਹਨੇ ਭੁੱਜ ਜਾਣਾ ਆ। ਤੇ ਇਸ ਤਰ੍ਹਾਂ ਇਹਨੂੰ ਜਿਹੜਾ ਆ ਝਰਨੀ ਦੇ ਨਾਲ ਦਬਾ ਦਬਾ ਕੇ ਬੇਸਣ ਨੂੰ ਭੁੰਨਣਾ ਹੈ, ਤਾਂ ਕਿ ਵਿੱਚ ਕੋਈ ਵੀ ਕੱਚੀ ਗੱਠ ਨਾ ਇਹਦੇ ਰਵੇ। ਅਗਰ ਬੇਸਣ ਤੁਹਾਡਾ ਕੱਚਾ ਰਹੂਗਾ ਤਾਂ ਬਿਲਕੁਲ ਟੇਸਟੀ ਨਹੀਂ ਲੱਗੂਗਾ। ਤੇ ਦੁੱਧ ਜਿਹੜਾ ਆਪਾਂ ਲਿਆ ਸੀਗਾ ਉਹ 2 ਵਾਰੀ ਕਰਕੇ ਮੈਂ ਥੋੜਾ ਥੋੜਾ ਪਾ ਦੇਣਾ ਆ। ਸੇਕ ਨੂੰ ਮੀਡੀਅਮ ਹੀ ਰੱਖਣਾ, ਜਦ ਦੁੱਧ ਪਾਉਣਾ ਇਹ ਥੱਲੇ ਲੱਗਣਾ ਹੈ, ਇਸ ਕਰਕੇ ਇਹਨੂੰ ਚਲਾਉਂਦੇ ਰਹਿਣਾ ਹੈ, ਛੱਡਣਾ ਬਿਲਕੁਲ ਨਹੀਂ ਹੈਗਾ। ਦੇਖੋ ਬੇਸਣ ਕਿੱਦਾਂ ਫੁੱਲ ਗਿਆ ਆਪਣਾ। ਤੇ ਹੁਣ ਜਦੋਂ ਆਪਾਂ ਦੁੱਧ ਪਾਤਾ ਨਾ, ਇਹਨ ਕੱਲਾ ਕੱਲਾ ਦਾਣਾ ਇਹਨੇ ਫੇਰ ਹੋ ਜਾਣਾ ਬੇਸਣ ਦਾ। ਤੇ ਭੁੰਨੀ ਜਾਣਾ ਇਹਨੂੰ, ਸੇਕ ਘੱਟ ਰੱਖਣਾ ਆ, ਇਹਨੇ ਐਨ ਕੱਲਾ ਕੱਲਾ ਦਾਣਾ ਫੇਰ ਹੋ ਕੇ ਤਿਆਰ ਹੋ ਜਾਣਾ ਬੇਸਣ। ਠੀਕ ਆ ਜੀ। ਤੇ ਦੇਖਦੇ ਜਾਇਓ ਤੁਸੀਂ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ, ਫੇਰ ਇਹ ਪਤਾ ਲੱਗਣਾ ਆਪਾਂ ਨੂੰ ਕਿੱਦਾਂ ਇਹ ਤਿਆਰ ਕੀਤਾ ਆਪਾਂ। ਦੇਖੋ ਕੜਾਹੀ ਥੋੜਾ ਥੋੜਾ ਥੱਲੇ ਚਿਪਕਿਆ ਨਾ, ਜਦੋਂ ਆਪਾਂ ਦੁੱਧ ਪਾ ਦਈਦਾ ਆ ਤਾਂ ਬਹੁਤ ਛੇਤੀ ਥੱਲੇ ਲੱਗਣ ਲੱਗ ਜਾਂਦਾ ਆ। ਇਸ ਕਰਕੇ ਇਹਨੂੰ ਛੱਡਣਾ ਨਹੀਂਗਾ, ਜਿਹੜੀ ਚੀਜ਼ ਨਾਲ ਵੀ ਤੁਸੀਂ ਇਹਨੂੰ ਭੁੰਨਦੇ ਆ ਤੇ ਇਹਨੂੰ ਬਸ ਚਲਾਉਂਦੇ ਰਹਿਣਾ। ਜਿੱਦਾਂ ਮੈਂ ਝਰਨੀ ਲਈ ਉਹ ਆ, ਝਰਨੀ ਨੂੰ ਬਸ ਚਲਾਉਂਦੇ ਰਹਿਣਾ ਆ ਤੇ ਇਹਦਾ ਦਬਾਈ ਜਾਂਦੇ, ਦਬਾ ਦਬਾ ਕੇ ਇਹਨੂੰ, ਤਾਂ ਕਿ ਵਿੱਚ ਕੋਈ ਵੀ ਡਲੀ ਇਹਦੇ ਕੱਚੀ ਨਾ ਰਹਿ ਜਾਵੇ। ਠੀਕ ਆ ਜੀ। ਦੇਖੋ ਬੇਸਣ ਪਹਿਲਾਂ ਦੇ ਨਾਲੋਂ ਕਿੰਨਾ ਕੱਲਾ ਕੱਲਾ ਹੋ ਗਿਆ ਆ, ਤੇ ਹਾਲੇ ਇਹਨੂੰ ਭੁੰਨੀ ਜਾਂਦੇ, ਇਹਨੂੰ ਹੋਰ ਕੱਲਾ ਕੱਲਾ ਹੋ ਜਾਣਾ। ਦੇਖੋ ਬਿਲਕੁਲ ਐਨ ਕੱਲਾ ਕੱਲਾ ਹੋ ਜਾਂਦਾ ਆ, ਮਤਲਬ ਸੁੱਕਾ ਸੁੱਕਾ ਜਿਹਾ ਬੇਸਣ ਫੇਰ ਹੋ ਜਾਂਦਾ। ਪਹਿਲਾਂ ਲਿਕੁਇਡ ਜਿਹਾ ਹੋ ਗਿਆ ਸੀ ਨਾ, ਹੁਣ ਸੁੱਕਾ ਸੁੱਕਾ ਹੋ ਗਿਆ ਹੈ। ਤੇ ਭੁੰਨਣਾ ਇਸ ਤਰੀਕੇ ਨਾਲ ਹੀ ਹੈ, ਸੇਕ ਨੂੰ ਘੱਟ ਰੱਖ ਕੇ ਤੇ ਐਦਾਂ ਬਸ ਚਲਾਈ ਜਾਣਾ ਝਰਨੀ ਨੂੰ, ਸੇਕ ਨੂੰ ਘੱਟ ਰੱਖ ਕੇ ਤਸੱਲੀ ਦੇ ਨਾਲ ਇਹਨੂੰ ਭੁੰਨਣਾ। ਖਾਣ 'ਚ ਬਹੁਤ ਸਵਾਦ ਬਣੂਗਾ ਇਹ। ਜੇ ਕੱਚਾ ਬੇਸਣ ਰੱਖ ਲਿਆ ਨਾ, ਉੱਧਰ ਡਲੀਆਂ ਵਿੱਚੇ ਰਹਿ ਗਈਆਂ, ਬਿਲਕੁਲ ਸਵਾਦ ਨਹੀਂ ਲੱਗੂਗਾ, ਮੂੰਹ ਵਿੱਚ ਚਿਪਕੂਗਾ ਉੱਦਾਂ ਇਹ। ਇਹ ਜਿਹੜਾ ਬੇਸਣ ਬਣੂਗਾ ਮੂੰਹ 'ਚ ਰੱਖਦੇ ਸਾਰ ਘੁਲ ਜਾਂਦਾ ਇਹ। ਬਹੁਤ ਸੋਹਣਾ, ਬਹੁਤ ਵਧੀਆ, ਬਾਜ਼ਾਰ ਨਾਲੋਂ ਵੀ ਵਧੀਆ ਬੇਸਣ ਬਣ ਕੇ ਇਹ ਤਿਆਰ ਹੋਊਗਾ। ਠੀਕ ਆ ਜੀ। ਦੇਖ ਸਕਦੇ ਤੁਸੀਂ ਮੈਂ ਕਿੱਦਾਂ ਭੁੰਨਦੀ ਆ। ਐਸੇ ਤਰ੍ਹਾਂ ਹੀ ਸੇਕ ਨੂੰ ਘੱਟ ਰੱਖ ਕੇ ਦਬਾ ਦਬਾ ਕੇ ਇਹਨੂੰ ਭੁੰਨਣਾ। ਬੇਸਣ ਆਪਣਾ ਭੁੱਜ ਗਿਆ, ਉਹਨੂੰ ਲਾਹਤਾ, ਇੱਕ ਕੌਲੀ ਪਾਣੀ ਜਿਹੜਾ ਲਿਆ ਸੀ ਉਹ ਪਾਤਾ, 2 ਕੌਲੀਆਂ ਚੀਨੀ ਦੀਆਂ ਪਾ ਦਿੰਨੇ ਆ। ਚਾਸ਼ਣੀ ਇਹਦੀ ਤਿਆਰ ਕਰਨੀ ਆਪਾਂ। ਤੇ ਇਹਨੂੰ ਮੈਂ ਇੱਧਰ ਪਾ ਕੇ ਨਾ ਉੱਧਰ ਬੇਸਣ ਨੂੰ ਹਲੇ ਫਿਰ ਹਿਲਾਈ ਜਾਣਾ ਹੈ। ਥੱਲੇ ਰੱਖਿਆ ਹੈ, ਗੈਸ ਤੋਂ ਲਾਹਤਾ ਉਹਨੂੰ ਮੈਂ, ਪਰ ਫਿਰ ਵੀ ਉਹਨੂੰ ਹਿਲਾਉਂਦੇ ਰਹਿਣਾ। ਠੀਕ ਆ ਜੀ। ਇਹਨੂੰ ਮਿਕਸ ਕਰ ਦਿੰਨੇ ਆ ਤਾਂ ਕਿ ਇਹ ਚਾਸ਼ਣੀ ਜਿਹੜੀ ਆਪਣੀ ਰਿੱਝਣ ਲੱਗ ਜਾਵੇ। ਤੇ ਉਧਰ ਆਪਾਂ ਉਹਨੂੰ ਬੇਸਣ ਨੂੰ ਹਿਲਾਈ ਜਾਂਦੇ ਸੀ। ਮੈਂ ਪਾਤਾ ਇਲਾਇਚੀ ਪਾਊਡਰ, ਜਿੰਨਾ ਕੁ ਵੀ ਪਾਉਣਾ। ਦਾਣੇ ਰੱਖੇ ਵਿੱਚ ਇਹਦੇ ਮੈਂ ਮੋਟੇ-ਮੋਟੇ, ਤੇ ਬਹੁਤ ਸੋਹਣੇ ਆਉਂਦੇ ਆ ਮੂੰਹ ਦੇ ਵਿੱਚ ਜਦੋਂ, ਬਹੁਤ ਟੇਸਟ ਇਹਨਾਂ ਦਾ ਆਉਂਦਾ ਆ। ਤੇ ਇਹ ਮੈਂ ਪਾਇਆ ਫੂਡ ਕਲਰ, ਇਹਦੇ ਨਾਲ ਰੰਗ ਸੋਹਣਾ ਬਣ ਜਾਂਦਾ ਬੇਸਣ ਦਾ। ਪਾਉਣਾ ਤਾਂ ਪਾ ਦਿਓ, ਨਹੀਂ ਤਾਂ ਸਕਿਪ ਕਰ ਦਿਓ। ਸਕਿਪ ਨਾ ਪਾਉਂਗੇ ਤਾਂ ਥੋੜਾ ਚਿੱਟਾ ਚਿੱਟਾ ਰਹਿਣਾ ਇਹ। ਤੇ ਇਦਾਂ ਜਿਹੜਾ ਰੰਗ ਐਨ ਬਾਜ਼ਾਰ ਵਰਗਾ ਇਹਦਾ ਬਣ ਜਾਂਦਾ, ਜਿੱਦਾਂ ਬਾਜ਼ਾਰੋਂ ਲਿਆ ਕੇ ਆਪਾਂ ਖਾਂਦੇ। ਦੇਖੋ ਚਾਸ਼ਣੀ ਆਪਣੀ ਜਿਹੜੀ ਰਿੱਝ ਗਈ ਆ ਤੇ ਇਹਨੂੰ ਚੈੱਕ ਕਰ ਲੈਂਦੇ ਆਪਾਂ, ਇੱਦਾਂ ਥੋੜ੍ਹਾ ਜਿਹਾ ਠੰਡਾ ਕਰਕੇ ਹੱਥ 'ਤੇ ਲੈ ਕੇ, ਤੇ ਦੇਖ ਸਕਦੇ ਆ ਤੁਸੀਂ ਤਾਰ ਬਣਦੀ ਹੈ ਇਹਦੀ ਹਲਕੀ ਹਲਕੀ। ਤੇ ਹੁਣ ਸਾਰੀ ਚਾਸ਼ਣੀ ਆਪਾਂ ਇਹਦੇ ਪਾ ਦੇਣੀ। ਯਾਦ ਰੱਖਿਓ, ਧਿਆਨ ਰਵੇ, ਚਾਸ਼ਣੀ ਪਾਉਣ ਤੋਂ ਬਾਅਦ ਬਿਲਕੁਲ ਕੜਾਹੀ ਗੈਸ ਤੇ ਨਹੀਂ ਰੱਖਣੀ, ਗੈਸ ਬਿਲਕੁਲ ਨਹੀਂ ਚਲਾਉਣਾ, ਬੰਦ ਗੈਸ ਦੇ ਉੱਤੇ ਇਹਨੂੰ ਟਾਈਮ ਲੱਗਣਾ, ਪਰ ਐਸੇ ਤਰ੍ਹਾਂ ਬੰਦ ਹੀ ਗੈਸ ਰੱਖਣੀ ਹੈ ਤੇ ਇਹਨੂੰ ਬਸ ਮਿਕਸ ਕਰਦੇ ਰਹਿਣਾ ਤੁਸੀਂ। ਬਿਲਕੁਲ ਨਹੀਂ ਗੈਸ ਦੇ ਉੱਤੇ ਰੱਖਣਾ, ਬਿਲਕੁਲ ਸੇਕ ਨਹੀਂ ਇਹਨੂੰ ਲਵਾਉਣਾ, ਨਹੀਂ ਤਾਂ ਇਹ ਆਪਣਾ ਬੇਸਣ ਜਿਹੜਾ ਹਾਰਡ ਸਖਤ ਹੋ ਜਾਂਦਾ ਆ। ਇਸ ਕਰਕੇ ਬਸ ਇਹਨੂੰ ਟਾਈਮ ਲੱਗੂਗਾ ਤੇ ਪਰ ਇਹਨਾਂ ਆਪਣੇ ਆਪ ਜਿਹੜਾ ਥਿੱਕ ਹੋ ਜਾਣਾ। ਦੇਖੋ ਮੈਂ ਪੱਖੇ ਥੱਲੇ ਲੈ ਆਈ ਸੀ, ਰਸੋਈ 'ਚ ਗਰਮੀ ਬਹੁਤ ਵਾ, ਤੇ ਪੱਖੇ ਥੱਲੇ ਰੱਖ ਕੇ ਮੈਂ ਇਹਨੂੰ ਮਿਕਸ ਕਰ ਲਿਆ। ਤੇ ਦੇਖੋ ਪਹਿਲਾਂ ਦੇ ਨਾਲੋਂ ਕਾਫੀ ਜਿਹੜਾ ਥਿੱਕ ਹੋ ਗਿਆ, ਇਹ ਸਖਤ ਹੋ ਗਿਆ ਪਹਿਲਾਂ ਨਾਲੋਂ। ਤੇ ਫਿਰ ਇਹਨੂੰ ਆਪਾਂ ਫੇਰ ਕਿਚਨ ਦੇ ਵਿੱਚ ਲੈ ਆਂਦਾ ਆ। ਜਦੋਂ ਮੈਂ ਪਹਿਲਾਂ ਪੱਖੇ ਥੱਲੇ ਰੱਖ ਕੇ ਇਹਨੂੰ ਮਿਕਸ ਕੀਤਾ, ਇਦਾਂ ਦਾ ਹੋ ਗਿਆ, ਤੇ ਮੈਂ ਫੇਰ ਹੁਣ ਕਿਚਨ 'ਚ ਲੈ ਆਂਦਾ ਆ ਤੇ ਇਦਾਂ ਦਾ ਜਿਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਉਦਾਂ ਦਾ ਹੋ ਗਿਆ। ਹੁਣ ਆਪਾਂ ਇੱਕ ਟਰੇ ਪਹਿਲਾਂ ਮੈਂ ਗਰੀਸ ਕਰਕੇ ਰੱਖੀ ਹੋਆ, ਤੇਲ ਲਾ ਲਓ, ਘਿਓ ਲਾ ਲਓ, ਮੈਂ ਦੇਸੀ ਘਿਓ ਦੇ ਨਾਲ ਐਨ ਵਧੀਆ ਗਰੀਸ ਕਰਕੇ ਰੱਖ ਲਈ ਸੀ। ਤੇ ਹੁਣ ਸਾਰਾ ਹੀ ਇਹਦੇ ਵਿੱਚ ਮਿਸ਼ਰਣ ਆਪਾਂ ਪਾ ਦੇਣਾ ਆ, ਪਾ ਕੇ ਇਹਨੂੰ ਆਪਾਂ ਕਰ ਦੇਣਾ ਸੈੱਟ। ਠੀਕ ਆ ਜੀ। ਤੇ ਇਹਨ ਘੰਟੇ ਕੁ ਦੇ ਵਿੱਚ ਵਿੱਚ ਜਿਹੜਾ ਬਣ ਕੇ ਤਿਆਰ ਹੋ ਜਾਣਾ, ਫਿਰ ਇਹ 'ਤੇ ਤੁਸੀਂ ਪੀਸ ਕਰ ਸਕਦੇ ਆ। ਝਰਨੀ ਨਾਲੋਂ ਵੀ ਆਪਾਂ ਸਾਰਾ ਲਾਹ ਲੈਂਦੇ ਆ, ਲਾਹ ਕੇ ਚਮਚ ਦੇ ਨਾਲ ਇਹਨੂੰ ਸੈੱਟ ਕਰਦੇ ਆ। ਤੇ ਦੇਖੋ ਸੈੱਟ ਕਰਦੇ ਕਰਦੇ ਇਹਨੇ ਹੋਰ ਸਖਤ ਹੋ ਜਾਣਾ ਆ। ਤੇ ਹਾਲੇ ਲਿਕੁਇਡ ਲੱਗਦਾ ਨਾ, ਦੇਖੋ ਇੱਕ ਪਾਸੇ ਨੂੰ ਜਿਹੜਾ ਫੈਲਦਾ, ਮੈਂ ਪੂਰੀ ਟਰੇ 'ਚ ਨਹੀਂ ਕਰਨਾ, ਨਹੀਂ ਤਾਂ ਪੀਸ ਬਹੁਤ ਪਤਲੇ ਹੋ ਜਾਣੇ। ਇਸ ਕਰਕੇ ਥੋੜ੍ਹਾ ਜਿਹਾ ਆਪਾਂ ਛੱਡ ਦਿੰਨੇ ਆ ਟਰੇ ਨੂੰ। ਗਰੀਸ ਮੈਂ ਸਾਰੀ ਕੀਤੀ ਉਹ, ਪਰ ਥੋੜ੍ਹੀ ਛੱਡ ਦਿੰਨੇ ਆਪਾਂ। ਦੇਖ ਸਕਦੇ ਹੋ ਤੁਸੀਂ ਸੈੱਟ ਹੋਣ ਲੱਗ ਗਿਆ ਇਹ। ਜਿੱਦਾਂ ਜਿੱਦਾਂ ਠੰਡਾ ਹੋਣਾ ਉੱਦਾਂ ਉੱਦਾਂ ਇਹਨਾਂ ਆਪਣੇ ਆਪ ਸੈੱਟ ਹੋ ਜਾਣਾ। ਠੀਕ ਆ ਜੀ, 1 ਘੰਟਾ ਲੱਗਦਾ ਹੈ, ਘੰਟੇ ਬਾਅਦ ਤੁਸੀਂ ਇਹਦੇ ਪੀਸ ਕੱਢ ਕੇ ਇਹਨੂੰ ਖਾ ਸਕਦੇ ਆ। ਦੇਖੋ ਪਹਿਲਾਂ ਨਾਲੋਂ ਹੋ ਗਿਆ ਨਾ, ਅੱਗੇ ਨਾਲੋਂ ਸਖਤ ਹੋ ਗਿਆ, ਸੈੱਟ ਹੋਣ ਲੱਗ ਗਿਆ ਇਹ। ਤੇ ਘੰਟਾ ਕੁ ਇੱਦਾਂ ਪੱਖੇ ਥੱਲੇ ਛੱਡ ਦਿਓ ਜਾਂ ਇੱਦਾਂ ਹੀ ਛੱਡ ਦਿਓ ਉਹਨੂੰ, ਤੇ ਆਪਣੇ ਆਪ ਇਹਨੇ ਸੈੱਟ ਹੋ ਜਾਣਾ। ਦੇਖੋ ਵਧੀਆ ਹੋ ਗਿਆ ਨਾ। ਤੇ ਹੁਣ ਇਹਦੇ ਆਪਾਂ ਠੰਡਾ ਹੋ ਗਿਆ, ਜੰਮ ਗਿਆ, ਤੇ ਹੁਣ ਇਹਦੇ ਆਪਾਂ ਪੀਸ ਕਰ ਲੈਂਦੇ ਆ। ਮੈਂ ਇਹਨੂੰ ਫਰਿੱਜ 'ਚ ਰੱਖ ਦਿੱਤਾ ਸੀ, ਤੇ ਕਿਉਂਕਿ ਗਰਮੀ ਬਹੁਤ ਆ ਇਸ ਕਰਕੇ ਮੈਂ ਇਹਨੂੰ ਫਰਿੱਜ 'ਚ ਰੱਖ ਦਿੱਤਾ ਸੀ, ਠੰਡਾ ਹੋ ਗਿਆ ਸੀ। ਪੀਸ ਕੱਟਤੇ ਆਪਾਂ, ਤੇ ਹੁਣ ਕੱਢ ਕੇ ਮੈਂ ਤੁਹਾਨੂੰ ਦਿਖਾ ਦਿੰਦੀ ਪੀਸ। ਦੇਖੋ ਕਿੰਨੇ ਸੋਹਣੇ ਨਿਕਲਦੇ ਆ। ਤੁਸੀਂ ਜਿੱਦਾਂ ਦੇ ਕੱਟਣੇ ਉਦਾਂ ਦੇ ਕੱਟ ਲਓ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ। 2 ਕੌਲੀਆਂ ਬੇਸਣ ਦੇ ਨਾਲ ਦੇਖੋ ਕਿੰਨਾ ਸਾਰਾ ਬੇਸਣ ਆਪਣਾ ਬਣ ਕੇ ਤਿਆਰ ਹੋ ਗਿਆ। ਠੀਕ ਆ ਜੀ, ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਲਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਤੇ ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਦੇਖੋ ਕਿੰਨੇ ਸੋਹਣੇ ਇਹਦੇ ਪੀਸ ਨਿਕਲਦੇ, ਮੈਂ ਬਾਅਦ ਚ ਤੋੜ ਕੇ ਵੀ ਤੁਹਾਨੂੰ ਦਿਖਾ ਲੂੰਗੀ ਕਿ ਕਿੰਨਾ ਵਧੀਆ ਬੇਸਣ ਆਪਣਾ ਜਿਹੜਾ ਬਣ ਕੇ ਤਿਆਰ ਹੋਇਆ। ਇੱਕ ਪਲੇਟ 'ਚ ਆਪਾਂ ਰੱਖ ਦਿੰਨੇ ਆ ਤੇ ਬਾਅਦ 'ਚ ਮੈਂ ਤੁਹਾਨੂੰ ਤੋੜ ਕੇ ਦਿਖਾਲਦੀ ਆ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ।
ਦੇਖੋ, ਆਪਾਂ ਪਲੇਟ 'ਚ ਰੱਖਤਾ ਸਾਰਾ ਹੀ ਤੇ ਹੁਣ ਆਪਾਂ ਤੁਹਾਨੂੰ ਤੋੜ ਕੇ ਦਿਖਾਲਦੇ। ਸਾਈਡਾਂ ਵਾਲੇ ਪੀਸ ਮੈਂ ਵਿੱਚੇ ਟਰੇ ਦੇ ਰਹਿਣ ਦੇਣੇ ਆ ਤੇ ਬਾਅਦ 'ਚ ਉਹਨਾਂ ਨੂੰ ਮੈਂ ਕੱਢ ਲਵਾਂਗੀ। ਦੇਖੋ, ਕਿੰਨਾ ਬੇਸਣ ਬਣ ਕੇ ਤਿਆਰ ਹੋ ਗਿਆ। ਦੇਖੋ ਜੀ, ਮੂੰਹ 'ਚ ਘੁਲ ਜਾਣ ਵਾਲਾ ਬੇਸਣ ਆਪਣਾ ਐਨ ਬਣਿਆ। ਬਣਾਇਓ, ਖਾਇਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।